ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਦਸਮ ਗ੍ਰੰਥ ਸਾਹਿਬ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਲਯੁਗ ਦੀ ਜੋ ਚਿੱਤਰਕਾਰੀ ਕੀਤੀ, ਉਹ ਅੱਜ ਦੇ ਦਿਨ ਸਾਡੀਆਂ ਅੱਖਾਂ ਦੇ ਸਾਹਮਣੇ ਸੱਚ ਸਾਬਤ ਹੋ ਰਹੀ ਹੈ। ਉਹ ਕਲਮ ਜੋ ਤਲਵਾਰ ਵੀ ਸੀ ਤੇ ਗਿਆਨ ਦਾ ਸਮੁੰਦਰ ਵੀ। ਉਸ ਕਲਮ ਰਾਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਕੁਝ ਲਿਖਿਆ, ਉਹ ਸਿਰਫ ਸ਼ਬਦ ਨਹੀਂ, ਇੱਕ ਜੀਵਤ ਭਵਿੱਖਬਾਣੀ ਸੀ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਕਲਯੁਗ ਦੀਆਂ ਔਰਤਾਂ ਦੀ ਨੈਤਿਕਤਾ ਦੇ ਬਾਰੇ ਰਚਨਾ ਕੀਤੀ। ਅਸੀਂ ਇਹ ਵੀ ਸਮਝਾਂਗੇ ਕਿ ਇਸ ਦੇ ਪਿੱਛੇ ਕੀ ਕਾਰਨ ਸੀ, ਕਿ ਗੁਰੂ ਸਾਹਿਬ ਦੀ ਦ੍ਰਿਸ਼ਟੀ ਕਿਵੇਂ ਅੱਗੇ ਦੇ ਸਮੇਂ ਨੂੰ ਦੇਖ ਰਹੀ ਸੀ ਅਤੇ ਅੱਜ ਦੇ ਸਮਾਜ ਵਿੱਚ ਇਹ ਭਵਿੱਖਬਾਣੀ ਕਿਵੇਂ ਅਸਲ ਰੂਪ ਧਾਰ ਰਹੀ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਵਿੱਚ ਕਈ ਰਚਨਾਵਾਂ ਕੀਤੀਆਂ, ਜਿਵੇਂ ਚੰਡੀ ਦੀ ਵਾਰ, ਬਚਿੱਤਰ ਨਾਟਕ, ਗਿਆਨ ਪ੍ਰਬੋਧ, 24 ਅਵਤਾਰ ਆਦਿ। ਇਹਨਾਂ ਰਚਨਾਵਾਂ ਰਾਹੀਂ ਗੁਰੂ ਸਾਹਿਬ ਨੇ ਧਰਮ, ਅਧਰਮ, ਨਿਆਂ ਅਤੇ ਅਨਿਆਂ, ਨੈਤਿਕਤਾ ਦੇ ਪਤਨ ਬਾਰੇ ਗਹਿਰੀ ਸੋਚ ਪ੍ਰਗਟ ਕੀਤੀ। ਇਸ ਗ੍ਰੰਥ ਵਿੱਚ ਕਈ ਥਾਵਾਂ ਉੱਤੇ ਗੁਰੂ ਸਾਹਿਬ ਨੇ ਕਲਯੁਗ ਦੀ ਚਿੱਤਰਕਾਰੀ ਕੀਤੀ, ਜਿਸ ਵਿੱਚ ਸਾਫ਼ ਲਿਖਿਆ ਹੋਇਆ ਹੈ ਲੋਕ ਕਿਵੇਂ ਪੈਸੇ, ਕਾਮ ਅਤੇ ਹੰਕਾਰ ਦੇ ਪਿੱਛੇ ਆਪਦਾ ਧਰਮ ਭੁੱਲ ਜਾਣਗੇ। ਇਸ ਵਿੱਚ ਔਰਤਾਂ ਬਾਰੇ ਵੀ ਉਹਨਾਂ ਨੇ ਬਹੁਤ ਉਚਾਰਨ ਕੀਤਾ ਹੈ ਕਿ ਕਲਯੁਗ ਵਿੱਚ ਕਈ ਔਰਤਾਂ ਆਪਦੀ ਨੈਤਿਕਤਾ ਤੋਂ ਹਟ ਜਾਣਗੀਆਂ ਅਤੇ ਆਪਦੇ ਅਸਲ ਮੂਲ ਨੂੰ ਭੁਲਾ ਦੇਣਗੀਆਂ। ਦਸਮ ਗ੍ਰੰਥ ਵਿੱਚ ਇੱਕ ਥਾਂ ਤੇ ਗੁਰੂ ਸਾਹਿਬ ਲਿਖਦੇ ਹਨ, ਔਰਤ ਹੋਏ ਅਚੇਤ ਬਿਧੀ ਰਾਜੇ, ਪਤੀ ਵਰਤ ਨਾ ਜਾਣੇ ਕਾਮ ਸਮਾਜੇ। ਇਸ ਦਾ ਅਰਥ ਹੁੰਦਾ ਹੈ ਕਿ ਕਈ ਔਰਤਾਂ ਅਚੇਤ ਹੋ ਜਾਣਗੀਆਂ, ਕਾਮ ਵਾਸਨਾ ਵਿੱਚ ਡੁੱਬ ਜਾਣਗੀਆਂ, ਉਹ ਆਪਣਾ ਪਤੀ ਧਰਮ ਨਹੀਂ ਜਾਣ ਸਕਣਗੀਆਂ ਤੇ ਨਾ ਹੀ ਸਨਮਾਨ ਰੱਖਣਗੀਆਂ। ਇਹ ਲਾਈਨਾਂ ਕਿਸੇ ਔਰਤ ਵਿਰੁੱਧ ਨਹੀਂ, ਸਗੋਂ ਸਮਾਜ ਨੂੰ ਚੇਤਾਵਨੀ ਹਨ ਕਿ ਕਦੋਂ ਮਨੁੱਖ ਆਪਦੇ ਅੰਦਰਲੀ ਸਹਿਜਤਾ ਨੂੰ ਖੋ ਬੈਠਦਾ ਹੈ, ਉਦੋਂ ਪੁਰਖ ਹੋਣ ਜਾਂ ਔਰਤ ਹੋਣ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਬਸ ਗਿਰਾਵਟ ਆ ਜਾਂਦੀ ਹੈ। ਗੁਰੂ ਸਾਹਿਬ ਨੇ ਸਿਰਫ ਔਰਤਾਂ ਦੀ ਗਿਰਾਵਟ ਨਹੀਂ ਦਿਖਾਈ, ਸਗੋਂ ਮਰਦਾਂ ਦੀਆਂ ਖਾਮੀਆਂ ਅਤੇ ਪਾਪਾਂ, ਲਾਲਚਾਂ ਅਤੇ ਮੂਲ ਦੇ ਵਿਵੇਕਨਾਂ ਨੂੰ ਵੀ ਦਿਖਾਇਆ ਹੈ। ਅੱਜ ਦੇ ਸਮੇਂ ਵਿੱਚ ਜੇ ਅਸੀਂ ਆਸ-ਪਾਸ ਨਜ਼ਰ ਮਾਰੀਏ ਤਾਂ ਗੁਰੂ ਸਾਹਿਬ ਦੀਆਂ ਗੱਲਾਂ ਸੱਚ ਸਾਬਤ ਹੋ ਰਹੀਆਂ ਹਨ। ਸੋਸ਼ਲ ਮੀਡੀਆ ਦੇ ਯੁੱਗ ਵਿੱਚ ਜਿੱਥੇ ਔਰਤਾਂ ਨੇ ਆਪਦੀ ਆਜ਼ਾਦੀ ਹਾਸਲ ਕੀਤੀ, ਉੱਥੇ ਕਈ ਔਰਤਾਂ ਨੇ ਇਸ ਆਜ਼ਾਦੀ ਦਾ ਗਲਤ ਲਾਭ ਵੀ ਲਿਆ। ਫੈਸ਼ਨ, ਗਲੈਮਰ ਅਤੇ ਸ਼ੋਹਰਤ, ਇਹ ਸਭ ਕੁਝ ਬੁਰਾ ਨਹੀਂ ਹੈ, ਪਰ ਜਦੋਂ ਇਹ ਸਭ ਕੁਝ ਜਜ਼ਬਾਤੀ ਦਿਖਾਵੇ ਅਤੇ ਜਨਾਨੀਅਤ ਦੇ ਪ੍ਰਦਰਸ਼ਨ ਤੱਕ ਬਣ ਜਾਂਦਾ ਹੈ, ਤਦ ਉਹ ਕਲਯੁਗੀ ਸੰਕੇਤ ਬਣ ਜਾਂਦਾ ਹੈ। ਅਸੀਂ ਦੇਖਦੇ ਹਾਂ ਕਿ ਕਈ ਔਰਤਾਂ ਆਪਦੀ ਸ਼ੋਭਾ, ਲਾਜ, ਸੰਕੋਚ, ਜੋ ਕਿ ਇੱਕ ਨਾਰੀ ਦੀ ਸ਼ਕਤੀ ਹੁੰਦੇ ਹਨ, ਉਹ ਭੁਲਾ ਬੈਠਦੀਆਂ ਹਨ। ਇੰਸਟਾਗ੍ਰਾਮ ਦੀਆਂ ਰੀਲਾਂ ਦੇ ਨਾਵਾਂ ਤੇ ਅਸ਼ਲੀਲ ਗੱਲਾਂ ਅਤੇ ਭੜਕਾਉਣ ਦੀਆਂ ਗੱਲਾਂ ਕਰਦੀਆਂ ਹਨ। ਪਰ ਇੱਥੇ ਇਹ ਗੱਲ ਸਾਫ਼ ਕਰਨੀ ਜ਼ਰੂਰੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਦੇ ਵੀ ਸਿਰਫ ਔਰਤ ਨੂੰ ਦੋਸ਼ੀ ਨਹੀਂ ਠਹਿਰਾਇਆ।
ਉਹ ਸਾਨੂੰ ਦੱਸਦੇ ਹਨ ਕਿ ਜਦੋਂ ਪੁਰਸ਼ ਆਪਦੀ ਨੈਤਿਕਤਾ ਖੋ ਦਿੰਦਾ ਹੈ, ਉਦੋਂ ਔਰਤ ਦਾ ਵੀ ਭਰੋਸਾ ਉਸ ਉੱਤੋਂ ਉੱਠ ਜਾਂਦਾ ਹੈ। ਮਾਤਾ ਸਤੀ, ਮਾਤਾ ਦੁਰਗਾਵਤੀ, ਮਾਤਾ ਗੁਜਰੀ ਜੀ, ਮਾਈ ਭਾਗੋ ਜੀ, ਇਹਨਾਂ ਜਿਹੀਆਂ ਨਾਰੀਆਂ ਨੇ ਸਦਾ ਸਮਾਜ ਨੂੰ ਉੱਚਾ ਚੱਕਿਆ। ਗੁਰੂ ਸਾਹਿਬ ਸਿੱਖੀ ਵਿੱਚ ਨਾਰੀ ਨੂੰ ਸਾਹਿਬਜ਼ਾਦੀ ਮੰਨਦੇ ਹਨ, ਇੱਜ਼ਤਦਾਰ ਅਤੇ ਸਮਰੱਥ ਤੇ ਆਤਮਿਕ ਤਾਕਤ ਵਾਲੀ। ਇਸ ਲਈ ਜੇਕਰ ਅੱਜ ਦੇ ਸਮੇਂ ਵਿੱਚ ਕੁਝ ਔਰਤਾਂ ਕਲਯੁਗ ਦੇ ਪ੍ਰਭਾਵ ਹੇਠ ਗਲਤ ਰਾਹਾਂ ਤੇ ਚੱਲ ਰਹੀਆਂ ਹਨ, ਤਾਂ ਇਸ ਲਈ ਸਿਰਫ ਔਰਤ ਨਹੀਂ, ਸਾਰਾ ਸਮਾਜ ਹੀ ਜ਼ਿੰਮੇਵਾਰ ਹੈ। ਪਿਤਾ, ਪਤੀ, ਮੀਡੀਆ ਅਤੇ ਆਧੁਨਿਕ ਸਿਖਲਾਈ ਪ੍ਰਣਾਲੀ। ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸਿਰਫ ਡਰਾਉਂਦੇ ਨਹੀਂ ਹਨ, ਉਹ ਸਾਨੂੰ ਹਮੇਸ਼ਾ ਸਿੱਧੇ ਰਾਹ ਉੱਤੇ ਪਾਉਂਦੇ ਹਨ। ਉਹ ਕਹਿੰਦੇ ਹਨ ਕਿ ਸਾਧ ਸੰਗਤ ਮਿਲ ਰਹੇ ਦਿਨ ਰਾਤ, ਅਪੁਨੇ ਕਰਮ ਸੰਭਾਲੇ ਸਾਧ। ਇਸ ਦਾ ਅਰਥ ਹੁੰਦਾ ਹੈ ਕਿ ਜੋ ਮਨੁੱਖ ਸਾਧ ਸੰਗਤ ਵਿੱਚ ਰਹਿੰਦਾ ਹੈ, ਉਹ ਆਪਣੀ ਨੈਤਿਕਤਾ ਤੇ ਧਿਆਨ ਦਿੰਦਾ ਹੈ, ਉਹ ਕਲਯੁਗ ਵਿੱਚ ਵੀ ਸੱਚੇ ਰਸਤੇ ਉੱਤੇ ਰਹਿੰਦਾ ਹੈ। ਮਾਤਾ ਗੁਜਰੀ ਜੀ ਦੀ ਤਰ੍ਹਾਂ ਜੇਕਰ ਅਸੀਂ ਘਰ ਵਿੱਚ ਨੈਤਿਕ ਸੰਸਕਾਰ ਪੈਦਾ ਕਰੀਏ ਤਾਂ ਆਪਣੇ ਬੱਚਿਆਂ ਨੂੰ ਧਾਰਮਿਕ ਰਾਹ ਦਿਖਾਈਏ, ਤਾਂ ਕਲਯੁਗ ਦੇ ਸੰਕੇਤ ਸਾਡੇ ਘਰ ਵਿੱਚ ਕਦੇ ਵੀ ਕਦਮ ਨਹੀਂ ਰੱਖ ਸਕਦੇ। ਇਹ ਵੀਡੀਓ ਰਾਹੀਂ ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰੀਆਂ ਔਰਤਾਂ ਭਟਕ ਚੁੱਕੀਆਂ ਹਨ, ਪਰ ਜਿਵੇਂ ਕਿ ਗੁਰੂ ਸਾਹਿਬ ਨੇ ਕਿਹਾ ਕਿ ਕੁਝ ਔਰਤਾਂ, ਕੁਝ ਪੁਰਸ਼, ਕੁਝ ਰਾਜੇ ਆਪਣੀ ਅਸਲੀ ਰੂਪ ਨੂੰ ਭੁਲਾ ਬੈਠਦੇ ਹਨ। ਕਲਯੁਗ ਦੀ ਸਭ ਤੋਂ ਵੱਡੀ ਲੜਾਈ ਇਹ ਹੈ ਕਿ ਆਪਣੇ ਅੰਦਰਲੇ ਰੂਹਾਨੀ ਜੀਵਨ ਨੂੰ ਬਚਾਏ ਰੱਖਣਾ। ਆਓ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਗੱਲਾਂ ਨੂੰ ਮਨ ਵਿੱਚ ਵਸਾਈਏ, ਆਪਣੇ ਪਰਿਵਾਰ, ਆਪਣੀ ਬੇਟੀ ਅਤੇ ਆਪਣੇ ਭੈਣ ਨੂੰ ਧਰਮ ਦੇ ਸਹੀ ਰਾਸਤੇ ਤੇ ਚਲਾਈਏ, ਕਿਉਂਕਿ ਜੇ ਔਰਤ ਨੈਤਿਕ ਬਣੇਗੀ ਤਾਂ ਸਮਾਜ ਆਪਣੇ ਆਪ ਠੀਕ ਹੋ ਜਾਵੇਗਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।